ਮੇਲਾ ਮੇਲੀਆਂ ਦਾ, ਯਾਰਾਂ ਬੇਲੀਆਂ ਦਾ, ਆਪਣੇ ਆਪਣੇ ਯਾਰਾਂ ਦੋਸਤਾਂ ਮਿੱਤਰਾਂ ਨਾਲ ਜੁੱਟਾਂ ਦੇ ਜੁੱਟ ਬਣਾ ਕੇ। ਤਿੰਨੇ ਰਿੰਗ ਆਪਾਂ ਸਮਾਨ ਦੇ ਉੱਤੇ ਪਾ ਦੇਣੇ ਨੇ, ਸਾਰਾ ਸਮਾਨ ਇਹਨਾਂ ਦਾ ਜਿੱਤ ਕੇ ਲੈ ਜਾਣਾ। ਸਵਾਗਤ ਹੈ ਜੀ ਆਪ ਸਭ ਦਾ ਇੱਕ ਨਵੀਂ ਵੀਡੀਓ ਦੇ ਵਿੱਚ ਦੁਸ਼ਹਿਰਾ ਮੇਲਾ ਖੰਨਾ ਤੋਂ। 2025 ਦਾ ਦੁਸ਼ਹਿਰਾ ਮੇਲਾ ਖੰਨੇ ਦੇ ਵਿੱਚ ਬਹੁਤ ਧੂਮ-ਧਾਮ ਨਾਲ ਮਨਾਇਆ ਜਾ ਰਿਹਾ। ਭਾਰਤ ਦੇ ਵਿੱਚ ਵੱਡੇ ਮੇਲਿਆਂ ਦੇ ਵਿੱਚ, ਵੱਡੇ ਤਿਉਹਾਰਾਂ ਦੇ ਵਿੱਚ ਮਨਾਇਆ ਜਾਣ ਵਾਲਾ ਇੱਕ ਦਿਨ ਦੁਸ਼ਹਿਰਾ, ਵਿਜੇਦਸ਼ਮੀ ਦੇ ਨਾਂ ਤੋਂ ਵੀ ਯਾਦ ਕਰਦੇ ਆ, ਨੇਕੀ ਦੀ ਜਿੱਤ ਬਦੀ ਦੇ ਉੱਤੇ ਕਹਿ ਕੇ ਵੀ ਯਾਦ ਕਰਦੇ ਆ। ਇਸ ਸਮੇਂ ਖੰਨੇ ਦੇ ਦੁਸ਼ਹਿਰਾ ਗਰਾਊਂਡ ਦੇ ਵਿੱਚ ਆਪਾਂ, ਦੁਸ਼ਹਿਰਾ ਗਰਾਊਂਡ ਦੇ ਵਿੱਚ ਮੇਲਾ ਪੂਰਾ ਭਰਿਆ ਹੋਇਆ। ਇਸ ਵਾਰ ਇਸ ਦੁਸ਼ਹਿਰਾ ਮੇਲੇ ਦੀ ਇੱਕ ਅਲੱਗ ਗੱਲ ਇਹ ਸੀ ਵੀ ਇੱਥੇ ਜਿਹੜਾ ਪਿੱਛੇ ਰਾਵਣ ਦਾ ਬੁੱਤ ਤੁਸੀਂ ਲੱਗਿਆ ਹੋਇਆ ਦੇਖ ਰਹੇ ਹੋ, ਉਹ ਲਗਭਗ 115 ਫੁੱਟ ਤੋਂ ਵੀ ਉੱਚਾ ਜਿਹੜਾ ਇਸ ਜਗ੍ਹਾ ਦੇ ਉੱਤੇ ਲਾਇਆ ਹੋਇਆ। ਬਾਕੀ ਇਸ ਵੀਡੀਓ ਦੇ ਵਿੱਚ ਆਪਾਂ ਦੁਸ਼ਹਿਰਾ ਮੇਲਾ ਖੰਨਾ ਤੁਹਾਡੇ ਨਾਲ ਦੇਖਾਂਗੇ। ਜਿਵੇਂ ਇੱਧਰ ਵਾਲੇ ਪਾਸਿਓਂ ਦੁਸ਼ਹਿਰਾ ਮੇਲਾ ਦੇ ਵਿੱਚ ਅੰਦਰ ਜਾਣ ਲਈ ਜਿਹੜਾ ਰਸਤਾ ਉਹ ਬਣਿਆ ਹੋਇਆ ਤੇ ਉਹਦੇ ਨਾਲ ਹੀ ਅੱਗੇ ਗਵੱਈਆਂ ਦੀ ਸਟੇਜ ਆ। ਬਾਕੀ ਸਾਰਾ ਮੇਲਾ ਇਹਦੇ ਆਲੇ ਦੁਆਲੇ ਜਿਹੜੀਆਂ ਅਲੱਗ-ਅਲੱਗ ਸਟਾਲਸ ਨੇ ਉਹ ਲੱਗੀਆਂ ਹੋਈਆਂ ਨੇ। ਅਲੱਗ-ਅਲੱਗ ਤਰ੍ਹਾਂ ਦੇ ਖਿਡੌਣੇ, ਘਰੇਲੂ ਵਰਤੋਂ ਦਾ ਸਮਾਨ, ਖਾਣ ਪੀਣ ਦੀਆਂ ਸਟਾਲਸ, ਖਿਡੌਣਿਆਂ ਦੀਆਂ ਦੁਕਾਨਾਂ। ਕਾਫੀ ਵੱਡਾ ਮੇਲਾ ਜਿਹੜਾ ਖੰਨੇ ਦੇ ਵਿੱਚ ਲੱਗਿਆ ਹੋਇਆ, ਜਿਵੇਂ ਤੁਸੀਂ ਆਪਣੀ ਵੀਡੀਓ ਸਕਰੀਨ ਦੇ ਵਿੱਚ ਦੇਖ ਰਹੇ ਹੋ। ਬਾਕੀ ਇਸ ਵੀਡੀਓ ਤੋਂ ਪਹਿਲਾਂ ਕੱਲ੍ਹ ਸ਼ਾਮ ਨੂੰ ਆਪਾਂ ਨੇ ਇੱਕ ਵੀਡੀਓ ਰਿਕਾਰਡ ਕੀਤੀ ਸੀ, ਜਿਹਦੇ 'ਚ ਆਪਾਂ ਦੁਸ਼ਹਿਰੇ ਮੇਲੇ ਦੀਆਂ ਤਿਆਰੀਆਂ ਤੁਹਾਡੇ ਨਾਲ ਸਾਂਝੀਆਂ ਕੀਤੀਆਂ ਸੀ। ਉਦੋਂ ਇਹ ਜਗ੍ਹਾ ਬਿਲਕੁਲ ਖਾਲੀ ਸੀ। ਅੱਜ ਅਜੇ ਸਵੇਰ ਦਾ ਸਮਾਂ ਲਗਭਗ 12 ਵਜੇ ਦਾ, ਖਚਾ ਖਚ ਭਰਿਆ ਹੋਇਆ ਦੁਸ਼ਹਿਰਾ ਗਰਾਊਂਡ ਤੁਹਾਡੀ ਵੀਡੀਓ ਸਕਰੀਨ ਤੇ ਆ। ਤੇ ਕੁਛ ਬਾਜ਼ਾਰ ਵਾਲਾ ਜਿਹੜਾ ਰਸਤਾ ਉਹ ਸਾਹਮਣੇ ਵਾਲੇ ਪਾਸੇ ਵੀ ਬਣਿਆ ਹੋਇਆ। ਇੱਧਰ ਵੀ ਕਾਫੀ ਦੁਕਾਨਾਂ ਨੇ ਜਿਹੜੀਆਂ ਲੱਗੀਆਂ ਹੋਈਆਂ ਨੇ। ਤੇ ਇੱਧਰੋਂ ਆਪਾਂ ਦੁਸ਼ਹਿਰਾ ਗਰਾਊਂਡ ਦੇ ਵਿੱਚੋਂ ਬਾਹਰ ਆਏ ਆ, ਜਿਵੇਂ ਪਹਿਲਾਂ ਵੀਡੀਓ ਦੇ ਵਿੱਚ ਤੁਸੀਂ ਦੇਖਿਆ ਸੀ। ਦੁਸ਼ਹਿਰਾ ਮੇਲਾ ਦੇ ਵਿੱਚ ਗਰਾਊਂਡ ਦੇ ਵਿੱਚ ਲਗਭਗ ਹਰ ਪਾਸੇ ਜਿਹੜਾ ਬਾਜ਼ਾਰ ਆ ਉਹ ਬਹੁਤ ਵੱਡਾ ਲੱਗਿਆ ਹੋਇਆ। ਖਿਡੌਣਿਆਂ ਦੀਆਂ ਦੁਕਾਨਾਂ, ਘਰੇਲੂ ਵਰਤੋਂ ਦਾ ਸਮਾਨ, ਖਾਣ ਪੀਣ ਦਾ ਸਮਾਨ, ਹਰ ਤਰ੍ਹਾਂ ਦੀਆਂ ਦੁਕਾਨਾਂ, ਸੇਲਾਂ ਇੱਥੇ ਲੱਗੀਆਂ ਹੋਈਆਂ ਨੇ। ਜਿਵੇਂ ਇੱਕ ਆਹ ਖਿਡੌਣਿਆਂ ਦੀ ਦੁਕਾਨ ਆ, ਕੁਛ ਇਸ ਤਰ੍ਹਾਂ ਦੇ ਨਾਲ ਬਾਈ ਉਹਨਾਂ ਨੇ ਜਿਹੜੇ ਖਿਡੌਣੇ ਆ ਇੱਥੇ ਸਜਾ ਕੇ ਰੱਖੇ ਹੋਏ ਨੇ, ਜਿਵੇਂ ਆਪਾਂ ਆਪਣੀ ਵੀਡੀਓ ਦੇ ਵਿੱਚ ਦੇਖ ਰਹੇ ਹਾਂ। ਬਾਕੀ ਮੁੱਲ, ਸੇਲ, ਲਗਭਗ ਹਰ ਚੀਜ਼ ਦੀ ਜੋ ਡਿਟੇਲ ਆ ਉਹ ਇੱਥੇ ਦਿੱਤੀ ਹੋਈ ਆ। ਬਾਕੀ ਜਿਵੇਂ ਆਪਾਂ ਮੇਲਾ ਦੇਖ ਰਹੇ ਆ, ਮੇਲਾ ਮੇਲੀਆਂ ਦਾ, ਯਾਰਾਂ ਬੇਲੀਆਂ ਦਾ, ਆਪਣੇ ਆਪਣੇ ਯਾਰਾਂ ਦੋਸਤਾਂ ਮਿੱਤਰਾਂ ਨਾਲ ਜੁੱਟਾਂ ਦੇ ਜੁੱਟ ਬਣਾ ਕੇ ਵੀਰ ਨੌਜਵਾਨ ਮੇਲੇ ਦੇ ਵਿੱਚ ਮੇਲਾ ਦੇਖਣ ਲਈ ਆਉਂਦੇ ਆ, ਲੁਤਫ ਲੈਂਦੇ ਆ। ਇੱਥੇ ਨਾ ਇੱਕ ਮੇਲੇ ਦਾ ਰੰਗ ਦੇਖਣ ਨੂੰ ਆਪਾਂ ਨੂੰ ਮਿਲਦਾ ਦੁਸ਼ਹਿਰਾ ਮੇਲਾ ਦੇ ਵਿੱਚ। ਜਿਵੇਂ ਆ ਸਾਹਮਣੇ ਵੀਰ ਹੋਣੀ ਆ ਭੂਪੂ ਜੇ ਵੇਚੀ ਜਾਂਦੇ ਆ, ਇਹ ਵੀ ਮੇਲੇ ਦੇ ਵਿੱਚ ਕਾਫੀ ਖਿੱਚ ਦਾ ਕੇਂਦਰ ਆ ਜਿਹੜਾ ਉਹ ਹੁੰਦੇ ਨੇ। ਵੀਰੇ ਵਜਾਈਂ।
ਬਸ ਠੀਕ ਆ। ਆਪਾਂ ਨਾ ਗੱਲ ਕਰਦੇ ਸੀ, ਇੱਧਰ ਨਾ ਨਾਲ ਬਾਈ ਇੱਕ ਐਨਕਾਂ ਵੇਚ ਰਿਹਾ। ਐਨਕਾਂ ਦੀ ਸਟਾਲ ਵੀਰ ਨੇ ਲਾਈ ਹੋਈ ਆ, ਬਹੁਤ ਵਧੀਆ। ਤੇ ਸ਼ਾਮ ਤੱਕ ਆਉਣਾ, ਕਹਿੰਦਾ ਵੀ ਇਹਨੇ ਕੰਨ ਖਾ ਲੈਣੇ ਨੇ ਐਨਕਾਂ ਵਾਲੇ ਵੀਰ ਦੇ, ਵੀ ਚੰਗੀ ਤਰ੍ਹਾਂ ਕੰਨ ਖਾ ਲੈਣੇ ਨੇ। ਮੇਲਾ ਬਾਈ ਦਾ ਐਨ ਚੰਗੀ ਤਰ੍ਹਾਂ ਦਿਖਾ ਦੇਣਾ। ਸਮੇਂ ਨੇ ਨਾ ਕਾਫੀ ਖੇਡਾਂ ਦਾ ਰੂਪ ਆ ਜਿਹੜਾ ਉਹ ਬਦਲਤਾ। ਇਹ ਜਿਹੜਾ ਵੀਰ ਪਿੱਛੇ ਪਹਿਲਾਂ ਬਾਜੇ ਵਜਾ ਰਿਹਾ ਸੀ, ਇਹਦੇ ਕੋਲ ਨਾ ਵੀਰ ਕੋਲ ਇੱਥੇ ਤੀਰ ਕਮਾਨ, ਕਿਰਪਾਨਾਂ ਤੇ ਕੁਝ ਗਦਾ ਰੱਖੀਆਂ ਹੋਈਆਂ ਨੇ। ਇਹਨਾਂ ਨੂੰ ਦੇਖ ਕੇ ਆਪਣਾ ਬਚਪਨ ਯਾਦ ਆਉਂਦਾ। ਇਹ ਗਦਾ, ਤੀਰ ਕਮਾਨ ਤੇ ਤਲਵਾਰਾਂ ਦੁਸ਼ਹਿਰੇ ਦੇ ਵਿੱਚ ਆਮ ਵਿਕਦੀਆਂ ਹੁੰਦੀਆਂ ਸੀ ਪਹਿਲਾਂ, ਹੁਣ ਵੀ ਨੇ, ਬਹੁਤ ਘੱਟ ਨੇ, ਪਰ ਹੁਣ ਮਾਡਰਨਾਈਜੇਸ਼ਨ ਹੋ ਗਈ, ਬੱਚੇ ਖੇਡਾਂ ਵੀ ਉਹੀ ਜਿਹੀਆਂ ਹੀ ਚੂਜ਼ ਕਰਦੇ ਆ ਜਾਂ ਲੈਂਦੇ ਆ। ਜਿਵੇਂ ਸਾਡੇ ਬਚਪਨ ਦੇ ਵਿੱਚ ਤਾਂ ਆਹ ਕਿਰਪਾਨ ਜਾਂ ਇਹ ਤੀਰ ਕਮਾਨ ਨਾਲ ਅਸੀਂ ਬਹੁਤ ਖੁਸ਼ ਹੋ ਜਾਂਦੇ ਸੀ ਖੇਡ ਕੇ, ਦੇਖ ਕੇ ਜਾਂ ਇਹਨਾਂ ਨੂੰ ਖਰੀਦ ਕੇ। ਪਰ ਹੁਣ ਜਿਵੇਂ ਜਿਵੇਂ ਸਮਾਂ ਬਦਲ ਰਿਹਾ, ਮਾਡਰਨਾਈਜੇਸ਼ਨ ਹੋ ਗਈ ਬੱਚਿਆਂ ਦੇ ਵਿੱਚ ਵੀ, ਤਾਂ ਉਹਨਾਂ ਦੀਆਂ ਇਹਨਾਂ ਖੇਡਾਂ ਦੇ ਰੂਪ ਵੀ ਬਦਲ ਗਏ। ਜਿਵੇਂ ਆਪਾਂ ਪਲਾਸਟਿਕ ਦੀਆਂ ਦੇਖਦੇ ਹਾਂ, ਬਾਹਰ ਕਈ ਸਟਾਲਾਂ ਉਹਦੀਆਂ ਵੀ ਲੱਗੀਆਂ ਹੋਈਆਂ ਨੇ, ਪਰ ਇਹ ਜੋ ਮਤਲਬ ਪੁਰਾਤਨ ਜਾਂ ਪੁਰਾਣੀਆਂ ਖੇਡਾਂ ਹੁੰਦੀਆਂ ਸੀ, ਜਿਵੇਂ ਆਹ ਕਾਨਿਆਂ ਦੇ ਤੀਰ ਹੁੰਦੇ ਸੀਗੇ, ਆਹ ਇੱਥੇ ਵੀਰ ਹੋਣੀ ਸੇਲ ਕਰ ਰਹੇ ਆ ਦੁਸ਼ਹਿਰੇ ਮੇਲੇ ਦੇ ਵਿੱਚ। ਮੇਲੇ ਦੇ ਵਿੱਚ ਬੜੇ ਸਾਰੇ ਰੰਗ ਦੇਖਣ ਲਈ ਹੁੰਦੇ ਆ, ਜਿਵੇਂ ਅਲੱਗ-ਅਲੱਗ ਤਰ੍ਹਾਂ ਦੀਆਂ ਸਟਾਲਾਂ, ਅਲੱਗ-ਅਲੱਗ ਤਰ੍ਹਾਂ ਦੇ ਬਾਜ਼ਾਰ। ਉਹਨਾਂ ਸਟਾਲਾਂ ਬਾਜ਼ਾਰਾਂ ਦੇ ਵਿੱਚ ਇਹ ਵੀ ਚੀਜ਼ਾਂ ਦੇਖਣ ਵਾਲੀਆਂ ਹੁੰਦੀਆਂ ਨੇ ਵੀ ਕਿਹੜੀਆਂ ਚੀਜ਼ਾਂ ਪਹਿਲਾਂ ਲੋਕ ਵਰਤਦੇ ਸੀ, ਖੇਡਦੇ ਸੀ, ਦੇਖਦੇ ਸੀ। ਹੁਣ ਸਮਾਂ ਪੈ ਕੇ ਚੀਜ਼ਾਂ ਬਦਲ ਗਈਆਂ, ਜਿਵੇਂ ਮਾਡਰਨਾਈਜੇਸ਼ਨ ਹੋ ਗਈ, ਅਲੱਗ-ਅਲੱਗ ਤਰ੍ਹਾਂ ਦੇ ਖਿਡੌਣੇ ਆ ਗਏ। ਹੁਣ ਖਿਡੌਣਿਆਂ ਦਾ ਰੂਪ ਕੁਛ ਇਸ ਤਰ੍ਹਾਂ ਦਾ। ਆਹ ਲਓ, ਆਹ ਲਮਕਦਾ ਸਪਾਈਡਰਮੈਨ। ਆਹ ਲਓ, ਇਲੈਕਟ੍ਰਿਕ ਗਨ। ਹੁਣ ਖਿਡੌਣਿਆਂ ਦੇ ਰੂਪ ਕੁਛ ਇਸ ਤਰ੍ਹਾਂ ਦੇ ਨੇ। ਪਹਿਲਾਂ ਕਾਨਿਆਂ ਦੇ ਤੀਰ, ਗਦਾ ਤੇ ਕੁਛ ਉਹੀ ਜਿਹੀਆਂ ਖੇਡਾਂ ਨਾਲ ਬੱਚੇ ਆ ਜਿਹੜੇ ਉਹ ਖੇਡ ਖੂਡ ਲੈਂਦੇ ਸੀ। ਸਮਾਂ ਬਦਲਦਾ ਜਾਂਦਾ, ਮੇਲਾ ਸਮਾਂ ਆਪਣੀ ਚਾਲ ਚੱਲਦਾ ਜਾਂਦਾ। ਮੇਲੇ ਦੇ ਵਿੱਚ ਜਿਵੇਂ ਹੀ ਆਪਾਂ ਅੱਗੇ ਵਧੇ ਤਾਂ ਆਪਾਂ ਨੂੰ ਇੱਕ ਸਟੀਲ ਦੇ ਭਾਂਡਿਆਂ ਦੀ ਤੇ ਬਾਕੀ ਹੋਰ ਸਾਰੇ ਬਰਤਨਾਂ ਦੀ ਸਟਾਲ ਲੱਗੀ ਹੋਈ ਦਿਖੀ ਆ। ਬਹੁਤ ਸੋਹਣੇ ਇੱਥੇ ਭਾਂਡੇ ਆ ਜਿਹੜੇ ਇੱਥੇ ਵੀਰ ਉਹਨਾਂ ਵੱਲੋਂ ਵੇਚੇ ਜਾ ਰਹੇ ਆ। ਸਮਾਨ ਖਰੀਦ ਵੀ ਰਹੇ ਆ, ਦੇਖ ਵੀ ਰਹੇ ਆ। ਜਿਵੇਂ ਆਪਾਂ ਦੇਖ ਰਹੇ ਆ, ਘਰ ਦੇ ਕਿਚਨ ਦੇ ਵਿੱਚ ਵਰਤੋਂ ਹੋਣੇ ਵਾਲਾ ਸਾਰਾ ਸਮਾਨ ਆ ਇੱਥੇ ਬਾਈ ਉਹਨਾਂ ਕੋਲੇ ਰੱਖਿਆ ਹੋਇਆ। ਅਲੱਗ-ਅਲੱਗ ਤਰ੍ਹਾਂ ਦੀਆਂ ਖਿਡੌਣਿਆਂ ਦੀਆਂ ਦੁਕਾਨਾਂ ਤੇ ਵੱਖੋ ਵੱਖਰੇ ਉਹਨਾਂ ਦੇ ਭਾਅ ਮੁੱਲ, ਇਸ ਤਰ੍ਹਾਂ ਦੇ ਬੋਰਡ ਮੇਲੇ ਦੇ ਵਿੱਚ ਆਮ ਲੱਗੇ ਹੋਏ ਆ ਖਿਡੌਣਿਆਂ ਦੀਆਂ ਦੁਕਾਨਾਂ ਦੇ ਬਾਹਰ। ਤੇ ਜਿਵੇਂ ਆਪਾਂ ਪਹਿਲਾਂ ਭਾਂਡਿਆਂ ਦੀ ਇੱਕ ਸਟਾਲ ਦੇਖੀ ਸੀ, ਤਾਂ ਇੱਧਰਲੇ ਪਾਸੇ ਕੱਪ, ਗਲਾਸ, ਕੱਚ ਦਾ ਸਮਾਨ, ਬਹੁਤ ਵਧੀਆ ਸੋਹਣੇ ਸੋਹਣੇ ਕੱਪ, ਕੌਫੀ ਮੱਗ ਇੱਥੇ ਮੇਲੇ ਦੇ ਵਿੱਚ ਵਿਕ ਰਹੇ ਆ। ਆਹ ਲਓ, ਰੇਟ ਨੇ, ਅਲੱਗ-ਅਲੱਗ ਭਾਅ ਨੇ, ਵਧੀਆ ਪ੍ਰਾਈਸ ਦੇ ਉੱਤੇ ਇੱਥੇ ਮਿੱਟੀ ਦੇ ਕਰੋਕਰੀ, ਕੱਚ ਦੀ, ਅਨਬ੍ਰੇਕੇਬਲ ਹਰ ਤਰ੍ਹਾਂ ਦੀ ਜਿਹੜੀ ਸਮੱਗਰੀ ਆ, ਮਟੀਰੀਅਲ ਆ, ਉਹ ਇੱਥੇ ਵਿਕ ਰਿਹਾ। ਮੇਲੇ ਦੇ ਵਿੱਚ ਅਲੱਗ-ਅਲੱਗ ਤਰ੍ਹਾਂ ਦੀਆਂ ਦੁਕਾਨਾਂ ਦੇ ਨਾਲ ਨਾਲ ਨਾ ਜਿਵੇਂ ਕੁਝ ਅਲੱਗ-ਅਲੱਗ ਸੂਬਿਆਂ ਤੋਂ ਜਾਂ ਅਲੱਗ-ਅਲੱਗ ਜਗ੍ਹਾਵਾਂ ਤੋਂ ਵੀ ਜਿਹੜੇ ਦੁਕਾਨਦਾਰ ਨੇ ਉਹ ਆਏ ਹੋਏ ਨੇ। ਜਿਵੇਂ ਇੱਕ ਯੂਪੀ ਦੀ ਮਸ਼ਹੂਰ ਚਾਟ ਇੱਥੇ ਵੇਚ ਰਿਹਾ ਖਾਣ ਪੀਣ ਲਈ, ਤੇ ਬਿਲਕੁਲ ਹੀ ਉਹਦੇ ਨਾਲ ਇੱਕ ਗੇਮ ਵਾਲਾ ਜਿਹੜਾ ਕਾਊਂਟਰ ਆ ਉਹ ਬਣਿਆ ਹੋਇਆ। ਇਹ ਵੀ ਆਪਾਂ ਦੇਖਦੇ ਹਾਂ, ਜਿਵੇਂ ਕੁਝ ਬਾਈ ਹੋਣੀ ਖੇਡ ਵੀ ਰਹੇ ਆ, ਦੇਖਣ ਲੱਗੇ ਆ। ਤੇ ਇਹ ਇੱਕ ਗੇਮ ਹੁੰਦੀ ਆ, ਆਹ ਜਿਹੜਾ ਸਾਹਮਣੇ ਸਮਾਨ ਸਜਾਇਆ ਹੋਇਆ, ਵੀਰ ਰਿੰਗ ਦਿੰਦਾ, ਰਿੰਗ ਇਹਦੇ ਵਿੱਚ ਪਾਉਣਾ ਹੁੰਦਾ ਤੇ ਜਿਹੜੇ ਸਮਾਨ ਤੇ ਰਿੰਗ ਪੈ ਜਾਂਦੀ ਆ ਉਹ ਸਮਾਨ ਆਪਣਾ। ਜਿਵੇਂ ਦੁਸ਼ਹਿਰਾ ਮੇਲਾ ਖੰਨਾ ਦੇ ਵਿੱਚ ਆਪਾਂ ਮੇਲਾ ਦੇਖ ਰਹੇ ਆ, ਤਾਂ ਵੀਰ ਹੋਣੀ ਇੱਥੇ ਇਹ ਗੇਮ ਆ ਜਿਹੜੀ ਉਹ ਲਾਈ ਹੋਈ ਆ। ਰਿੰਗ ਦਿੰਦੇ ਆ 20 ਰੁਪਏ ਦੇ ਤਿੰਨ, ਜਿਹੜੇ ਮਰਜ਼ੀ ਸਮਾਨ ਦੇ ਉੱਤੇ ਰਿੰਗ ਪੈ ਗਿਆ ਉਹ ਸਮਾਨ ਆਪਣਾ। ਤਿੰਨੇ ਰਿੰਗ ਆਪਾਂ ਸਮਾਨ ਦੇ ਉੱਤੇ ਪਾ ਦੇਣੇ ਨੇ, ਸਾਰਾ ਸਮਾਨ ਇਹਨਾਂ ਦਾ ਜਿੱਤ ਕੇ ਲੈ ਜਾਣਾ। ਠੀਕ ਆ? ਪੈ ਜਾਊਗਾ? ਕਾਹਦੇ ਤੇ ਪਾ ਕੇ ਦੇਖੀਏ? ਨਹੀਂ, ਰਹਿ ਗਿਆ। ਰਿੰਗ ਤਿੰਨੇ ਸਿੱਟ ਤੇ, ਕੱਢਣ ਕਾਊਂਟਰ ਨੂੰ ਕੁਛ ਨਹੀਂ, ਗੇਮ ਲੱਗੀ ਹੋਈ ਆ, ਗੇਮ ਆ। ਬਾਕੀ ਜੇ ਮੇਲਾ ਦੇਖ ਰਹੇ ਆ ਤਾਂ ਇਹ ਵੀ ਜ਼ਰੂਰ ਖੇਡਣਾ ਚਾਹੀਦਾ, ਮਿਹਨਤ ਕਰ ਰਹੇ ਆ ਵਿਚਾਰੇ, ਕੁਛ ਮਨ ਹੋਰ ਹੋ ਜਾਂਦਾ, ਨਾਲੇ ਹਾਸੇ ਠੱਠੇ, ਨਾਲੇ ਮੇਲਾ। ਆਓ ਅਗਲੇ ਭਾਗ ਚੱਲਦੇ ਆ। ਬਾਕੀ ਜਿਵੇਂ ਹਰ ਮੇਲੇ ਦੇ ਵਿੱਚ ਹਰ ਪਾਸੇ ਅਲੱਗ-ਅਲੱਗ ਤਰ੍ਹਾਂ ਦੀਆਂ ਦੁਕਾਨਾਂ ਨੇ ਜਿਹੜੀਆਂ ਉਹ ਲੱਗੀਆਂ ਹੋਈਆਂ ਨੇ। ਇਹ ਵੀ ਆਪਾਂ ਦੁਸ਼ਹਿਰਾ ਮੇਲੇ ਦੇ ਵਿੱਚ ਇੱਕ ਸਟਰੀਟ ਦੇਖ ਰਹੇ ਹਾਂ, ਜਿਹਦੇ ਵਿੱਚ ਅਲੱਗ-ਅਲੱਗ ਤਰ੍ਹਾਂ ਦੇ ਖਿਡੌਣੇ, ਟੈਡੀ ਬੀਅਰ, ਪਰਸ, ਖਾਣ ਪੀਣ ਦਾ ਸਮਾਨ, ਸਾਰੀਆਂ ਸਟਾਲਜ਼ ਨੇ ਜਿਹੜੀਆਂ ਇੱਥੇ ਲਾਈਆਂ ਹੋਈਆਂ ਨੇ। ਫਿਲਹਾਲ ਮੌਸਮ ਵੀ ਠੀਕ ਆ, ਬੱਦਲਵਾਈ ਆ, ਕੋਈ ਬਹੁਤੀ ਐਡੀ ਖਾਸ ਧੁੱਪ ਵੀ ਨਹੀਂ ਗੀ। ਖਾਣ ਪੀਣ ਵਾਲਾ ਸੌਦਾ ਵੀ ਬਹੁਤ ਵਿਕ ਰਿਹਾ, ਮਿੱਟੀ ਤਾਂ ਬਹੁਤ ਉੱਡ ਰਹੀ ਆ, ਪਰ ਮੇਲੇ ਦਾ ਇੱਕ ਰੰਗ ਇਹ ਵੀ ਆ। ਤੇ ਬਾਕੀ ਇੱਕ ਸਾਹਮਣੇ ਵਾਲੇ ਪਾਸੇ ਮੇਲਾ ਲੱਗਿਆ ਹੋਇਆ, ਉਹ ਵੀ ਆਪਾਂ ਥੋੜਾ ਨੇੜਿਓਂ ਜਾ ਕੇ ਦੇਖ ਕੇ ਆਉਂਦੇ ਆ। ਪਹਿਲਾਂ ਇੱਧਰਲੇ ਪਾਸਿਓਂ ਅਲੱਗ-ਅਲੱਗ ਦੁਕਾਨਾਂ ਜਿਹੜੀਆਂ ਖਾਣ ਪੀਣ ਦੀਆਂ ਜਾਂ ਹੋਰ ਸਮਾਨ ਦੀਆਂ ਦੇਖਦੇ ਹੋਏ ਅੱਗੇ ਵਧੇ ਸੀ, ਤਾਂ ਇੱਧਰਲੇ ਪਾਸੇ ਖੰਨਾ ਮਨੋਰੰਜਨ ਮੇਲਾ ਜਿਹੜਾ ਉਹ ਲੱਗਿਆ ਹੋਇਆ ਦੁਸ਼ਹਿਰਾ ਗਰਾਊਂਡ ਦੇ ਇੱਕ ਪਾਸੇ। ਇਹਦਾ ਇੱਥੇ ਟਿਕਟ ਘਰ ਆ, ਇੱਕ ਟਿਕਟ ਘਰ ਇਹਦਾ ਅੱਗੇ ਅਮਲੋਹ ਰੋਡ ਵੱਲ ਵੀ ਆ। ਜੇ ਤੁਸੀਂ ਅਲੱਗ-ਅਲੱਗ ਤਰ੍ਹਾਂ ਦੇ ਝੂਲਿਆਂ ਦਾ ਤੇ ਹੋਰ ਐਕਟੀਵਿਟੀਜ਼ ਦਾ ਆਨੰਦ ਲੈਣਾ ਚਾਹੁੰਦੇ ਹੋ ਤਾਂ ਦੁਸ਼ਹਿਰਾ ਗਰਾਊਂਡ ਦੇ ਵਿੱਚ ਇੱਕ ਪਾਸੇ ਇਹ ਵੀ ਉਚੇਚੇ ਤੌਰ ਤੇ ਜਿਹੜਾ ਮੇਲਾ ਉਹ ਲਾਇਆ ਹੋਇਆ। ਬਾਕੀ ਮੇਲੇ ਦੇ ਵਿੱਚ ਅਲੱਗ-ਅਲੱਗ ਦੁਕਾਨਾਂ, ਅਲੱਗ-ਅਲੱਗ ਸਟਾਲਾਂ ਆਉਂਦੇ ਜਾਂਦੇ ਲੋਕਾਂ ਦਾ ਮਨ ਭਾਉਂਦੀਆਂ ਨੇ। ਇੱਕ ਸਟਾਲ ਨੇ ਸਾਨੂੰ ਕਾਫੀ ਆਪਣੇ ਵੱਲ ਅਟਰੈਕਟਿਵ ਕੀਤਾ। ਇੱਥੇ ਨਾ ਭੈਣੀ ਸਾਹਿਬ ਵਾਲਿਆਂ ਦੀ ਕੁਲਫੀ, ਮਿਲਕ ਸ਼ੇਕ, ਕੋਲਡ ਡਰਿੰਕ, ਅਲੱਗ-ਅਲੱਗ ਤਰ੍ਹਾਂ ਦੀਆਂ ਸੌਫਟੀਜ਼, ਆਈਸਕ੍ਰੀਮ ਵਗੈਰਾ ਨੇ ਜਿਹੜੀਆਂ ਉਹ ਵਿਕ ਰਹੀਆਂ ਨੇ ਸਾਹਮਣੇ ਵਾਲੇ ਪਾਸੇ। ਕੁਛ ਆਉਂਦੇ ਜਾਂਦੇ ਜਿਹੜੇ ਲੋਕ ਆ ਉਹ ਖਾ ਪੀ ਵੀ ਰਹੇ ਆ। ਤੇ ਜਿਵੇਂ ਮੇਲੇ 'ਚ ਅੱਗੇ ਵਧੇ ਤਾਂ ਨਾ ਆਹ ਸੌਫਟ ਸੌਫਟ ਟੈਡੀ ਬੇਅਰਸ ਨੇ ਜਿਹੜੇ, ਉਹਨਾਂ ਦੀ ਇੱਕ ਸਟਾਲ ਲੱਗੀ ਹੋਈ ਆ। ਆਹ ਲਓ। ਵੀਰ ਜੀ, ਕਿੰਨੇ ਦਾ ਟੈਡੀ ਬੇਅਰ ਹੈ ਇਹ? 100 ਰੁਪਏ ਦਾ ਟੈਡੀ ਬੇਅਰ। ਤੇ ਉਹ ਵੱਡੇ ਵਾਲਾ? 850, 850 ਰੁਪਏ ਦਾ ਵੱਡਾ ਟੈਡੀ ਬੇਅਰ, 100 ਕੁ ਰੁਪਏ ਦਾ ਛੋਟਾ। ਕੁਛ ਇਸ ਤਰ੍ਹਾਂ ਦੇ ਅਲੱਗ-ਅਲੱਗ ਤਰ੍ਹਾਂ ਦੇ ਡਿਜ਼ਾਈਨ, ਅਲੱਗ-ਅਲੱਗ ਤਰ੍ਹਾਂ ਦੇ ਟੈਡੀ ਬੇਅਰ ਆ ਜਿਹੜੇ ਇੱਥੇ ਦੁਸ਼ਹਿਰੇ ਮੇਲੇ ਦੇ ਵਿੱਚ ਵਿਕ ਰਹੇ ਆ, ਖਰੀਦ ਵੀ ਰਹੇ ਆ ਆਉਂਦੇ ਜਾਂਦੇ ਲੋਕ। ਇਹ ਵੀ ਕਾਫੀ ਖਿੱਚ ਦਾ ਕੇਂਦਰ ਆ ਜਿਹੜਾ ਇੱਥੇ ਬਣੇ ਹੋਏ ਆ।
ਮੇਲੇ ਦੇ ਵਿੱਚ ਜਿਵੇਂ ਆਪਾਂ ਅਲੱਗ-ਅਲੱਗ ਤਰ੍ਹਾਂ ਦੀਆਂ ਸਟਾਲਸ ਦੇਖੀਆਂ ਨੇ, ਝੂਲਿਆਂ ਦੀਆਂ, ਖਾਣ ਪੀਣ ਦੇ ਸਮਾਨ ਦੀਆਂ, ਖਿਡੌਣਿਆਂ ਦੀਆਂ, ਇੱਕ ਇਹ ਵੱਡਾ ਫੂਡ ਕੋਰਟ ਬਿਲਕੁਲ ਹੀ ਐਂਟਰੀ ਗੇਟ ਦੇ ਨਾਲੋਂ ਨਾਲ ਆ ਜਿਹੜਾ ਉਹ ਲੱਗਿਆ ਹੋਇਆ। ਇੱਥੇ ਕਾਫੀ ਵਧੀਆ ਪ੍ਰਬੰਧ ਆ ਜਿਹੜਾ ਉਹ ਕਰਿਆ ਹੋਇਆ, ਤੁਸੀਂ ਬੈਠ ਕੇ ਖਾ ਪੀ ਸਕਦੇ ਹੋ, ਇੰਜੋਏ ਕਰ ਸਕਦੇ ਹੋ ਅੱਜ ਦੇ ਦੁਸ਼ਹਿਰੇ ਮੇਲੇ ਨੂੰ। ਤੇ ਬਿਲਕੁਲ ਹੀ ਉਹਦੇ ਨਾਲ ਕਾਫੀ ਤਰ੍ਹਾਂ ਦੇ ਜਿਹੜੇ ਖਿਡੌਣੇ, ਕੱਚ ਦੇ, ਮਿੱਟੀ ਦੇ, ਪਲਾਸਟਿਕ ਦੇ, ਘਰੇਲੂ ਵਰਤੋਂ ਦਾ ਸਮਾਨ ਆ ਜਿਹੜਾ ਵਧੀਆ ਢੰਗ ਨਾਲ ਇਸ ਜਗ੍ਹਾ ਦੇ ਉੱਤੇ ਰੱਖਿਆ ਵੀ ਹੋਇਆ, ਵਿਕ ਵੀ ਰਿਹਾ, ਜਿਵੇਂ ਤੁਸੀਂ ਵੀਡੀਓ ਦੇ ਵਿੱਚ ਦੇਖ ਰਹੇ ਹੋ। ਤੇ ਲੋਕੇਸ਼ਨ ਦੀ ਜੇ ਮੈਂ ਗੱਲ ਕਰਾਂ ਤਾਂ ਇਹ ਦੁਸ਼ਹਿਰਾ ਮੇਲਾ ਅਮਲੋਹ ਰੋਡ ਤੇ ਲੱਗਿਆ ਹੋਇਆ। ਸਾਹਮਣੇ ਅਮਲੋਹ ਰੋਡ ਆ ਜਿਹੜਾ ਖੰਨੇ ਤੋਂ ਅਮਲੋਹ ਵੱਲ ਨੂੰ ਜਾ ਰਿਹਾ, ਤੇ ਇਧਰਲੇ ਪਾਸੇ ਹੀ welcome ਕਰਦਾ ਨਗਰ ਕੌਂਸਲ ਖੰਨਾ ਦਾ ਬੋਰਡ ਤੁਹਾਡੀ ਵੀਡੀਓ ਸਕਰੀਨ ਤੇ ਆ। ਇਹ ਐਂਟਰੀ ਗੇਟ ਆ ਤੇ ਇਹ ਆ ਗਿਆ ਅਮਲੋਹ ਰੋਡ। ਇਹ ਇਸ ਮੇਲੇ ਦੀ ਲੋਕੇਸ਼ਨ ਆ। ਬਾਕੀ ਇਹ ਸੀ ਦੁਸ਼ਹਿਰਾ ਮੇਲਾ ਖੰਨੇ ਦਾ। ਉਮੀਦ ਕਰਦਾ ਤੁਹਾਨੂੰ ਇਹ ਵੀਡੀਓ ਚੰਗੀ ਲੱਗੀ ਹੋਊਗੀ। ਜੇਕਰ ਕੋਈ ਲਫ਼ਜ਼ ਉੱਚਾ ਨੀਵਾਂ ਕਿਹਾ ਗਿਆ ਹੋਵੇ ਤਾਂ ਉਸ ਦੇ ਲਈ ਖਿਮਾ ਦੇ ਜਾਚਕ ਹਾਂ। ਮਿਲਦੇ ਹਾਂ ਜਲਦੀ ਕਿਸੇ ਹੋਰ ਨਵੇਂ ਤੇ ਰੋਚਕ ਵਿਸ਼ੇ ਨਾਲ। ਦੁਸ਼ਹਿਰੇ ਮੇਲੇ ਇਸ ਵਾਰ ਖੰਨੇ ਦੇ ਵਿੱਚ ਦੋ ਲੱਗ ਰਹੇ ਆ। ਜਿਹੜਾ ਇਹ ਦੁਸ਼ਹਿਰਾ ਮੇਲਾ ਦੁਸ਼ਹਿਰਾ ਗਰਾਊਂਡ ਅਮਲੋਹ ਰੋਡ ਖੰਨੇ ਦਾ ਆਪਾਂ ਨੇ ਇਸ ਵੀਡੀਓ ਦੇ ਵਿੱਚ ਦੇਖਿਆ, ਦੂਜਾ ਦੁਸ਼ਹਿਰਾ ਮੇਲਾ ਭੱਟੀਆਂ ਲੱਗ ਰਿਹਾ ਗ੍ਰੀਨਲੈਂਡ ਹੋਟਲ ਦੇ ਬਿਲਕੁਲ ਸਾਹਮਣੇ। ਬਾਕੀ ਸ਼ਾਮ ਨੂੰ ਇੱਥੇ ਕੁਲਵਿੰਦਰ ਬਿੱਲੇ ਨੇ ਆਪਣੇ ਫਨ ਦਾ ਮੁਜ਼ਾਹਰਾ ਕਰਨਾ, ਪੰਜਾਬੀ ਗਵੱਈਏ ਨੇ, ਤੇ ਦੂਜੇ ਦੁਸ਼ਹਿਰਾ ਗਰਾਊਂਡ ਦੇ ਵਿੱਚ ਕੰਵਰ ਗਰੇਵਾਲ ਨੇ ਜਿਹੜੇ, ਉਹਨਾਂ ਨੇ ਆਪਣੀ ਗਾਇਕੀ ਦਾ ਜੌਹਰ ਦਿਖਾਉਣਾ। ਇਹ ਸੀ ਦੁਸ਼ਹਿਰਾ ਮੇਲਾ ਖੰਨੇ ਦੀ ਵੀਡੀਓ। ਵੀਡੀਓ ਨੂੰ ਪੂਰਾ ਦੇਖਣ ਲਈ ਤੁਹਾਡਾ ਸਾਰਿਆਂ ਦਾ ਧੰਨਵਾਦ। ਮਿਲਦੇ ਹਾਂ ਜਲਦੀ ਕਿਸੇ ਹੋਰ ਵਿਸ਼ੇ ਨਾਲ, ਬਣੇ ਰਹੋ ਆਪਣੇ ਚੈਨਲ ਨਾਲ। ਧੰਨਵਾਦ।